ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਪੰਚੇ ਸੋਹੈ ਦਰ ਰਾਜਾਨ।
ਦਰ ਰਾਜਾਨ, ਦੋ ਰਾਰੇ ਇਕੱਠੇ ਆ ਰਹੇ ਨੇ। ਆਮ ਤੌਰ ਤੇ ਤੇਜ਼ ਚਾਲ ਵਿੱਚ ਚੱਲਦਿਆਂ ਆਪਾਂ ਪੜ੍ਹ ਜਾਂਦੇ ਹਾਂ ਦਾਰਾਜਾਨ, ਉਹ ਦਾਰਾਜਾਨ ਦਾ ਅਰਥ ਹੀ ਕੁਝ ਹੋਰ ਬਣ ਗਿਆ, ਉਹਦੇ ਵਿੱਚੋਂ ਇੱਕ ਰਾਰਾ ਵੀ ਖਤਮ ਹੋ ਗਿਆ। ਦਰ ਰਾਜਾਨ ਨਿਖੇੜ ਕੇ ਪਾਠ ਕਰਨਾ।
ਪੰਚੇ ਸੋਹੈ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ।
ਰੱਖਿਆ ਸੰਤੋਖ ਥਾਪ ਰਖਿਆ ਜਿਨ ਸੂਤ।
ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁੱਝੈ
ਬੁੱਝੈ, ਇਹ ਵੀ ਬੁੱਝਣ ਦਾ ਭਾਵ ਹੈ।
ਜੇ ਕੋ ਬੁੱਝੈ ਹੋਵੈ ਸਚਿਆਰ, ਧਵਲੈ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਜੀਅ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਇ। ਕੇਤਾ ਤਾਣ ਸੁਆਲਿਹੁ ਰੂਪ, ਕੇਤੀ ਦਾਤ ਜਾਣੈ ਕੌਣ ਕੂਤ।
ਕੇਤੀ ਦਾਤ, ਇਥੇ ਜਮਕੀ ਲੱਗੇਗੀ। ਜਾਣੈ ਕੌਣ ਕੂਤ।
ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ।
ਪਸਾਓ ਕਵਾਓ ਦਰਿਆਓ, ਇਹ ਸਾਰੇ ਕੰਨਿਆਂ ਦਾ ਖਿਆਲ ਰੱਖਣਾ, ਇਹ ਉਚਾਰਨ ਅੱਧਾ ਨਾ ਰਹਿ ਜਾਵੇ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਤੂੰ ਪਾਠੀ ਸਿੰਘ ਜੀ ਨੇ ਉਚਾਰਨ ਕੀਤਾ ਹੈ ਜੋ ਕਿ ਬਿਲਕੁਲ ਸ਼ੁੱਧ ਹੈ। ਆਮ ਤੌਰ ਤੇ ਆਪਾਂ ਤੂੰ ਬੋਲ ਜਾਂਦੇ ਹਾਂ। ਗੁਰਬਾਣੀ ਵਿੱਚ ਇਹ ਦੋਨੋਂ ਤਰ੍ਹਾਂ ਦੇ ਪਾਠ ਆਉਂਦੇ ਨੇ, ਉੱਪਰ ਟਿੱਪੀ ਵਾਲਾ ਵੀ ਤੇ ਟਿੱਪੀ ਤੋਂ ਬਿਨਾਂ ਵੀ।
ਜਿੱਥੇ ਤੋ ਤੱਤੇ ਨੂੰ ਦੁਲੈਂਕੜ ਤਾਂ ਹੈ ਪਰ ਟਿੱਪੀ ਨਹੀਂ, ਉੱਥੇ ਆਪਾਂ ਤੂੰ ਪਾਠ ਟਿੱਪੀ ਤੋਂ ਬਿਨਾਂ ਹੀ ਕਰਾਂਗੇ। ਜਿੱਥੇ ਟਿੱਪੀ ਲਿਖੀ ਆਵੇਗੀ ਉੱਥੇ ਤੂੰ ਪਾਠ ਹੋਵੇਗਾ, ਜਿੱਥੇ ਟਿੱਪੀ ਨਹੀਂ ਉੱਥੇ ਆਪਾਂ ਉਚਾਰਨ ਨਹੀਂ ਕਰਨੀ। ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ।
ਰਹੈ ਉਦਾਸ, ਆਮ ਤੌਰ ਤੇ ਰਹਿ ਬੋਲ ਜਾਂਦੇ ਆ, ਰਹਿ ਦੇ ਵਿੱਚ ਇੱਕ ਹਾਹਾ ਰਹਿ ਜਾਂਦਾ ਤੇ ਹਾਹੇ ਤੇ ਦੁਲਾਵਾਂ ਲੱਗ ਜਾਂਦੀਆਂ ਨੇ। ਆਪਾਂ ਇਹਨਾਂ ਦੋਵਾਂ ਹਾਹਿਆਂ ਦਾ ਉਚਾਰਨ ਕਰਨਾ ਹੈ। ਰਹਿ ਉਦਾਸ।
ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੋਨ ਲਿਵ ਲਾਏ ਤਾਰ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ।
ਅਸੰਖ ਅਮਰ ਕਰ ਜਾਹੇ ਜੋਰ।
ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ।
ਕੂੜਿਆਰ, ਇੱਥੇ ਆਮ ਤੌਰ ਤੇ ਇੱਕ ਔਂਕੜ ਦੀ ਅਣਗਹਿਲੀ ਹੁੰਦੀ ਹੈ, ਕੁੜਿਆਰ ਬੋਲ ਜਾਂਦੇ ਹਾਂ। ਕੂੜਿਆਰ, ਕੱਕੇ ਨੂੰ ਦੁਲੈਂਕੜ ਹੈ, ਖਿਆਲ ਰੱਖਣਾ।
ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ ਅਸੰਖ ਲੋਅ, ਅਸੰਖ ਕਹੈ ਸਿਰ ਭਾਰ ਹੋਏ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾਹ।
ਇਹ ਇੱਥੇ ਵੀ ਸਲਾਹ ਕਰ ਜਾਂਦੇ ਆ, ਸੱਸੇ ਨੂੰ ਜਿਹੜਾ ਕੰਨਾ ਲੱਗਾ ਉਹ ਛੱਡ ਜਾਂਦੇ ਆ ਕਈ ਵਾਰੀ, ਪਰ ਇੱਥੇ ਸੱਸੇ ਨੂੰ ਵੀ ਕੰਨਾ, ਲੱਲੇ ਨੂੰ ਵੀ ਕੰਨਾ, ਪਹਿਲਾਂ ਸਾ ਲਾਹ। ਜੇ ਸਲਾਹ ਇਕੱਠਾ ਨਹੀਂ, ਜਿਵੇਂ ਬਿਨਾਂ ਕੰਨੇ ਦੇ ਨਹੀਂ ਬੋਲਣਾ। ਅਖਰੀ ਨਾਮ ਅਖਰੀ ਸਾਲਾਹ।
ਹਾਂਜੀ।
ਅਖਰੀ ਗਿਆਨ ਗੀਤ ਗੁਣ ਗਾਹ, ਅਖਰੀ ਲਿਖਣ ਬੋਲਣ ਬਾਣ, ਅਖਰਾ ਸਿਰ ਸੰਜੋਗ ਵਖਾਣ। ਜਿਨ ਇਹ ਲਿਖੇ ਤਿਸ ਸਿਰ ਨਾਹੇ।
ਇਹ ਈੜੀ ਲਾਮ ਹਾਹੇ ਨੂੰ ਸਿਹਾਰੀ ਆਈ ਹੈ, ਇਸ ਸਿਹਾਰੀ ਦਾ ਉਚਾਰਨ ਸਪਸ਼ਟ ਹੋਵੇਗਾ। ਹਾਂਜੀ।
ਜਿਵ ਫੁਰਮਾਏ ਤਿਵ ਤਿਵ ਪਾਹੇ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੋ ਖੇਹ।
ਹਾਂਜੀ, ਜਿਵੇਂ ਪਾਠੀ ਸਿੰਘ ਜੀ ਨੇ ਪਾਠ ਕੀਤਾ ਹੈ, ਉੱਤਰ ਵੱਖਰਾ ਸੋ ਵੱਖਰਾ। ਆਮ ਤੌਰ ਤੇ ਜਿਹੜਾ ਪ੍ਰਚਲਿਤ ਪਾਠ ਹੈ, ਆਪਾਂ ਉਤਰ ਸਖੇ ਇਕੱਠਾ ਕਰਦੇ ਹਾਂ, ਪਰ ਜਿਹੜਾ ਸੰਪਰਦਾਈ ਸ਼ੁੱਧ ਪਾਠ ਹੈ, ਉੱਤਰ ਵੱਖਰਾ ਹੈ ਸੋ ਵੱਖਰਾ ਹੈ। ਪਾਣੀ ਧੋਤੈ ਉੱਤਰ ਸੋ ਖੇਹ, ਜਿਹੜੀ ਖੇਹ ਸਰੀਰ ਤੇ ਲੱਗੀ ਹੁੰਦੀ ਹੈ, ਪਾਣੀ ਦੇ ਨਾਲ ਧੋਣ ਨਾਲ ਉਹ ਖੇਹ ਉਤਰ ਜਾਂਦੀ ਹੈ। ਇਉਂ ਇਹ ਸੋ ਵੱਖਰਾ ਕਰਨਾ।
ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ।
ਉਹ ਧੋਏ, ਉਹ ਨਹੀਂ, ਉਹ ਜਿਹੜਾ ਹੈ ਉਹ ਊੜੇ ਦੇ ਔਂਕੜ ਲੱਗਣ ਤੇ ਬਣੇਗਾ। ਇੱਥੇ ਖੁੱਲੇ ਮੂੰਹ ਵਾਲਾ ਊੜਾ ਹੈ, ਇਸ ਨੂੰ ਹੋੜਾ ਕਿਹਾ ਜਾਂਦਾ ਹੈ। ਉਹ ਧੋਏ, ਇਉਂ ਉਚਾਰਨ ਕਰਨਾ ਜੀ।
ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।
ਨਾਵੈ ਕੈ ਰੰਗ ਪ੍ਰਮਾਤਮਾ ਦੇ ਨਾਮ ਦਾ ਵਾਚਕ ਹੈ, ਇਸ ਲਈ ਇੱਥੇ ਭਾਰਾ ਨਹੀਂ ਕਰਨਾ, ਨਾਵੈ ਨਹੀਂ ਕਰਨਾ, ਨਾਵੈ ਹੀ ਪਾਠ ਹੋਵੇਗਾ।
ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਣਾ ਲਿਖ ਲੈ ਜਾਹੋ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵਹੁ ਜਾਹੋ।